ਅੱਛਾ, ਐਤਕੀ ਫੇਰ ਕਹਿੰਦੇ ਆ ਵੀ ਹੁਣ ਉੱਠੂਗਾ ਉਹ।
ਤੇ ਉੱਠ ਖੜੇ, ਉਹਦੀ ਮਰਜ਼ੀ ਹੈ, ਭਾਵੇਂ ਰੋਜ਼ ਉੱਠ ਖੜਿਆ ਕਰੇ। ਉਹਨੂੰ ਕਿਹੜਾ ਕੋਈ ਰੋਕਦਾ ਤੇ ਹੋਰ ਸਦੀਕ ਹੋਰੀ
ਕਿਹੜਾ ਇੱਥੇ ਸੰਧਵਾਂ ਨੂੰ ਪੁੱਛ ਕੇ ਖੜਾ ਹੋਇਆ ਸੀਗਾ, ਆਪ ਹੀ ਖੜਾ ਹੋ ਗਿਆ, ਆਪ ਹੀ ਬਹਿ ਗਿਆ, 5 ਸਾਲ ਟਪਾ ਗਿਆ ਆਪਦੇ ਆਈ।
ਸੰਨੀ ਦਿਓਲ ਦੀ ਕਿਸੇ ਨੇ ਆਰਟੀਆਈ ਪਾਈ ਰਿਪੋਰਟ ਵੀ ਹੁਣ ਤੱਕ ਉਹਦੇ ਵਿੱਚ ਲੋਕ ਸਭਾ ਦੇ ਵਿੱਚ ਕਿੰਨੇ ਵਾਰ ਗਿਆ, ਸਿਰਫ ਚਾਰ ਹਾਜ਼ਰੀਆਂ ਉਹਦੀਆਂ।
ਉਹ ਤਾਂ ਜੀ ਜ਼ੀਰੋ ਜ਼ੀਰੋ, 5 ਸਾਲਾਂ 'ਚ ਚਾਰ ਹਾਜ਼ਰੀਆਂ। ਉਹ ਤਾਂ ਅਸੀਂ ਵੀ ਕਿਤੇ ਰਿਸ਼ਤੇਦਾਰੀ 'ਚ ਜਾਈਏ, ਭੁੱਲ ਭੁਲੇਖੇ 'ਚ ਸਾਲਾਂ ਬਾਅਦ ਜਾ ਆਉਣੇ ਆ ਕਿਤੇ। ਉਹ ਤਾਂ ਊਂ ਕਿਤੇ ਇੱਕ ਫੰਕਸ਼ਨ ਕਰਨ ਵਾਸਤੇ ਜਾ ਵੜਿਆ ਹੋਣਾ ਮੋਦੀ ਨੂੰ ਮਿਲਣ ਵਾਸਤੇ। ਉਹ ਜਸਵਿੰਦਰ ਸਿੰਘ ਬਰਾੜ ਸੀ, ਸਾਡੇ ਪਿੰਡ ਦੇ ਸੀਗੇ। ਸਾਡੇ ਪਿੰਡ ਦੇ ਵਿੱਚ ਇਲੈਕਸ਼ਨ ਪੰਚਾਇਤ ਦਾ ਨਹੀਂ ਹੋਇਆ ਸੀ, ਦੋਨੇ ਜਾਣੇ ਬੈਠ ਕੇ ਸਰਬਸੰਮਤੀ ਕਰ ਦਿੰਦੇ ਸੀ, ਸਾਡੇ ਪਿੰਡ ਵਾਲਿਆਂ ਨੂੰ ਮਨਜ਼ੂਰ ਹੁੰਦਾ ਸੀ।
ਐਮਪੀ ਵਾਸਤੇ, ਐਮਐਲਏ ਵਾਸਤੇ, ਪਹਿਲਾਂ ਐਮਐਲਏ ਐਮਪੀ ਬੱਸਾਂ ਤੇ ਜਾਂਦੇ ਸੀਗੇ।
ਉਹ ਹੁੰਦੀ ਸੀਗੀਆਂ। ਜਦੋਂ ਜਦੋਂ ਆਪਣੇ ਜ਼ਿਲ੍ਹਾ ਬਣਿਆ ਨਾ ਤੇ ਸਿੱਧੀਆਂ, ਹਾਂ, ਚੰਡੀਗੜ੍ਹ ਨੂੰ ਲਾਈਆਂ, ਉਦੋਂ ਹੁੰਦੀਆਂ ਸੀਗੀਆਂ।
ਜ਼ਿਮੀਂਦਾਰ ਦਾ, ਵਪਾਰੀ ਦਾ, ਦੂਜੇ ਦਾ, ਜਿਹੜੇ ਮਜ਼ਦੂਰ ਦਾ, ਹੁਣ ਕਿਹਨੂੰ ਪਤਾ ਜਾਂ ਕੀ ਹੈਗਾ। ਹੁਣ ਪੈਸੇ ਵਾਲੇ ਦੀ ਹੈ ਲੀਡਰਸ਼ਿਪ, ਜਿਹਨੇ ਵੱਧ ਦੇ ਤੇ ਉਹਦਾ ਵੱਧ ਕੰਮ, ਉਹਨੂੰ ਟਿਕਟਾਂ ਮਿਲ। ਸੁਣਦੇ ਆ, ਹੁਣ ਆਪਾਂ ਕਿਹੜਾ ਦਿੱਤੇ ਆ ਜਾਂ।
ਜਿਹੜੀ ਵੀਰ ਜੀ ਪਾਵਰ ਆ ਨਾ, ਪਾਵਰ ਇੱਕ ਇਹੋ ਜਿਹੀ ਚੀਜ਼ ਆ, ਉਹ ਚੰਗੇ ਭਲੇ ਬੰਦੇ ਨੂੰ ਕਮਲਾ ਕਰ ਦਿੰਦੀ ਹੈ। ਬਦਲਾਅ ਦੇ ਤੌਰ ਤੇ ਲੋਕਾਂ ਨੇ ਖੁਸ਼ੀ ਨਾਲ ਵੋਟਾਂ ਪਾਈਆਂ ਸੀ ਉਹਦੇ ਵਿੱਚ ਵੀ ਯਾਰ ਅਸੀਂ ਖੁਸ਼ੀ ਨਾਲ 92 ਐਮਐਲਏ, ਪਹਿਲੀ ਵਾਰੀ ਵਿਧਾਨ ਸਭਾ 'ਚ ਇਹ ਰਿਕਾਰਡ ਬਣਿਆ ਵੀ ਇੱਕ ਪਾਰਟੀ ਨੂੰ 92 ਐਮਐਲਏ ਮਿਲੇ ਹੋਣ 117 ਦੇ ਵਿੱਚ। ਐਡਾ ਬਹੁਮਤ ਕਿਸੇ ਪਾਰਟੀ ਨੂੰ ਨਹੀਂ ਮਿਲਿਆ ਅਜੇ ਤੱਕ। ਸਾਡੇ ਨੌਜਵਾਨ ਆ ਜਿਹੜੇ, ਜੇ ਉਹ ਚਿੱਟਾ ਛਡਾਉਂਦੇ ਸੀਗੇ, ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਕਰਤੇ ਜਾ ਕੇ। ਇੱਥੇ ਜੇਲ੍ਹ ਵੀ ਨਹੀਂ ਮਿਲੀ ਸਰਕਾਰ ਨੂੰ। ਅੱਜ ਦੁਬਾਰਾ ਐਨਐਸਏ ਲਾਤੀ ਉਹਨਾਂ ਤੇ। ਸਬਜ਼ੀ ਦੀ ਹੋਮ ਡਿਲੀਵਰੀ ਨਹੀਂ ਹੋ ਸਕਦੀ, ਸਾਨੂੰ ਨਸ਼ੇ ਦੀ ਹੋਮ ਡਿਲੀਵਰੀ ਹੋ ਜਾਊਗੀ। ਫਿਰ ਉਹਨਾਂ ਨੂੰ ਕਹਿੰਦੇ ਜੀ ਇਹਨਾਂ ਨੇ ਤਾਂ, ਇਹ ਤਾਂ ਉਧਰ ਦਲਾਲ ਸੀਗੇ, ਇਹ ਉਧਰ ਖਾਂਦੇ ਸੀਗੇ, ਰਿਸ਼ਵਤਖੋਰ ਸੀਗੇ, ਇੱਧਰ ਆ ਕੇ ਜਮਾਂ ਸਾਫ਼ ਹੋ ਗਿਆ, ਦੁੱਧ ਧੋਤੇ ਹੋ ਗਏ, ਚਿੱਟੇ ਕਮੀਜ਼ ਵਰਗੇ ਹੋ ਗਏ ਇੱਧਰ ਲਿਆ ਕੇ।
ਸਭ ਕੁਝ ਸਾਫ਼ ਹੋਇਆ। ਪਿੰਡ ਸੰਧਵਾਂ ਦੀ ਸੱਥ 'ਚ ਬੈਠੇ ਆ, ਸਟੇਸ਼ਨ ਹੈ, ਰੇਲਵੇ ਸਟੇਸ਼ਨ ਸਾਹਮਣੇ, ਤੇ ਅਸੀਂ ਲੰਘ ਰਹੇ ਸੀ ਤੇ ਕੁਝ ਬਜ਼ੁਰਗ, ਮਨ ਕੀਤਾ ਵੀ ਬੈਠੀਏ, ਕੁਝ ਗੱਲਾਂ ਕਰੀਏ, ਮੌਜੂਦਾ ਜਿਹੜੇ ਸਿਆਸੀ ਹਾਲਾਤ ਨੇ ਜਾਂ ਪਹਿਲਾਂ ਇੱਥੋਂ ਜਿਹੜੇ ਐਮਪੀ ਰਹੇ ਨੇ ਮੁਹੰਮਦ ਸਦੀਕ, ਉਹਨਾਂ ਬਾਰੇ ਗੱਲਬਾਤ ਕਰੀਏ। ਤਾਂ ਬਾਪੂ ਜੀ ਕਹਿੰਦੇ ਵੀ ਖਾੜੇ ਖੂੜੇ ਤਾਂ ਅਸੀਂ ਉਹਨਾਂ ਦੇ ਬਹੁਤ ਲਵਾਏ ਆ, ਸੁਣਿਆ ਵੀ ਹੈਗਾ ਗਾ, ਤੇ ਬਤੌਰ ਐਮਪੀ ਤਾਂ ਨਹੀਂ ਕਹਿੰਦੇ ਅਸੀਂ ਉਹਨਾਂ ਦਾ ਕੋਈ ਬਾਹਲਾ ਕਾਰਜਕਾਲ ਵੇਖਿਆ। ਤੇ ਬਾਕੀ ਗੱਲਬਾਤ ਬਾਪੂ ਹੋਰਾਂ ਤੋਂ ਪੁੱਛਦੇ ਆਂ। ਬਾਪੂ ਜੀ, ਠੀਕ ਠਾਕ ਹੋ?
ਨਹੀਂ, ਮੈਨੂੰ ਨਹੀਂ ਆਉਂਦਾ ਜੀ ਉਧਰ।
ਅੱਛਾ, ਨਹੀਂ, ਆਪਾਂ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ।
ਮੈਨੂੰ ਗੱਲ ਹੀ ਨਹੀਂ ਆਉਂਦੀ।
ਠੀਕ ਹੈ ਨਾ, ਆਪਾਂ ਊਂ ਗੱਲ ਕਰਾਂਗੇ ਵੀ ਸਦੀਕ ਦੀ ਕੋਈ ਖਾੜੇ ਖੂੜੇ, ਜਿਵੇਂ ਤੁਸੀਂ ਦੱਸੀ ਜਾਂਦੇ ਸੀ ਵੀ ਖਾੜਾ ਇੱਥੇ ਲਵਾਇਆ ਆਪਾਂ ਉਹਨਾਂ ਦਾ।
ਬਸ ਇੰਨਾ ਹੀ ਆ, ਸਾਨੂੰ ਤਾਂ ਹੋਰ ਨਹੀਂ ਨਾ।
ਯਾਰ, ਨਾ ਹੀ ਅਸੀਂ ਉਦੋਂ ਮੁੜ ਕੇ ਵੇਖਿਆ ਉਹਨੂੰ, ਨਾ ਹੀ ਸਾਨੂੰ ਪਤਾ, ਸਾਨੂੰ ਤਾਂ ਇੰਨਾ ਹੀ ਨਹੀਂ ਸਬੂਤ ਵੀ ਸਾਡੇ ਹਲਕੇ ਦਾ ਐਮਪੀ ਸੀ ਰਿਹਾ ਉਹ। ਅੱਛਾ। ਇੰਨਾ ਵੀ ਨਹੀਂ ਸਾਡੇ ਕੋਲੇ ਤਾਂ ਪਤਾ ਪੱਕਾ। ਅੱਛਾ। ਬਸ ਅਸੀਂ ਤਾਂ ਸੁਣੀਆਂ ਸੁਣਾਈਆਂ ਗੱਲਾਂ 'ਚ ਹੀ ਆ ਸਾਡਾ ਤਾਂ ਕੰਮ।
ਊਂ ਖਾੜੇ ਖੂੜੇ ਪਿੰਡ 'ਚ ਕਿੰਨੇ ਕੁ ਲਾਏ ਆ ਉਹਨੇ?
ਖਾੜੇ ਤਾਂ ਦੋ ਚਾਰ ਲਾ ਗਿਆ ਹੋਣਾ ਖਰਾ। ਅੱਛਾ। ਖਾੜੇ ਤਾਂ ਲਾ ਗਿਆ ਸੀ।
ਐਮਪੀ ਦਾ ਨਹੀਂ ਕੋਈ ਉਹਦਾ ਕਦੇ ਆਇਆ ਪਿੰਡ ਦੇ ਵਿੱਚ ਗੇੜਾ ਮਾਰਿਆ?
ਨਾ ਨਾ, ਅਸੀਂ ਨਹੀਂ ਵੇਖਿਆ ਐਵੇਂ ਤਾਂ।
ਕਿਉਂਕਿ ਉਹ ਜਿਵੇਂ ਮੈਂ ਉਹ ਅੰਕਲ ਜੀ ਕਹਿੰਦੇ ਸੀ, ਕਹਿੰਦੇ ਕੁਝ ਪਿਆ ਦੇਖਿਆ ਇੱਥੇ ਸਦੀਕ ਦਾ?
ਕੀ ਉਹ ਬੈਂਚ? ਬੈਂਚ ਨਾ ਕੋਈ ਹੈ ਹੀ ਨਹੀਂਗਾ, ਜਦੋਂ ਵੇਖੋਗੇ ਕੀ ਤੁਸੀਂ?
ਨਾ ਬੈਂਚ, ਨਾ ਟੈਂਕੀ, ਨਾ ਕੁਛ ਨਹੀਂ ਉਹਦੇ ਨਾਂ ਦਾ ਇੱਥੇ ਮਿਲਿਆ ਸੰਧਵਾਂ ਨੂੰ ਕੁਛ ਵੀ।
ਹਾਂ, ਕੁਛ ਨੀ ਗਾ।
ਅੱਛਾ, ਐਤਕੀ ਫੇਰ ਕਹਿੰਦੇ ਆ ਵੀ ਹੁਣ ਉੱਠੂਗਾ ਉਹ।
ਤੇ ਉੱਠ ਖੜੇ ਉਹਦੀ ਅੱਜ ਮਰਜ਼ੀ ਹੈ, ਭਾਵੇਂ ਰੋਜ਼ ਉੱਠ ਖੜਿਆ ਕਰੇ, ਉਹਨੂੰ ਕਿਹੜਾ ਕੋਈ ਰੋਕਦਾ ਤੇ ਹੋਰ ਸਦੀਕ ਹੋਰੀ
ਅੱਗੇ ਕਿਹੜਾ ਇੱਥੇ ਸੰਧਵਾਂ ਨੂੰ ਪੁੱਛ ਕੇ ਖੜਾ ਹੋਇਆ ਸੀਗਾ, ਆਪ ਹੀ ਖੜਾ ਹੋ ਗਿਆ, ਆਪ ਹੀ ਬਹਿ ਗਿਆ, ਲੰਘ ਗਿਆ, 5 ਸਾਲ ਟਪਾ ਗਿਆ ਆਪਦੇ ਆਈ।
ਇੱਕ ਵਾਰੀ ਉਹ ਜਿਵੇਂ
ਪੈਨਸ਼ਨ ਤਾਂ ਲੱਗ ਗਈ।
ਕਿਸਾਨੀ ਸੰਘਰਸ਼ ਵੇਲੇ ਉਹਨੂੰ ਪੁੱਛਿਆ ਵੀ ਐਂ ਕਰਕੇ ਤੁਸੀਂ ਕਿਸਾਨੀ ਕਾਨੂੰਨ ਪੜ੍ਹੇ ਆ, ਕਹਿੰਦਾ ਨਾ ਜੀ ਮੈਂ ਪੜ੍ਹ ਨਹੀਂ ਸਕਿਆ, ਕਹਿੰਦਾ ਮੇਰਾ ਮੋਢਾ ਉਤਰ ਗਿਆ ਸੀ। ਉਹ ਤਾਂ ਗੱਲ ਸੁਣੀ ਹੋਣੀ ਆ ਤੁਸੀਂ।
ਸੁਣੀ ਸੀ।
ਭਰਾਵਾ, ਸਾਡੀ ਸਮਝ ਤੋਂ ਬਾਹਰ ਆਏ ਖੇਡਾਂ।
ਐਤਕੀ ਜਿਹੜਾ ਹੈਗਾ ਤੁਹਾਡੇ ਹਲਕੇ 'ਚ ਵਾਹਵਾ ਇੰਟਰਸਟ ਉਹ ਹੋਊਗਾ, ਦਿਲਚਸਪੀ ਐਤਕੀ, ਕਿਉਂਕਿ ਇੱਕ ਤਾਂ ਸਦੀਕ ਕਹਿੰਦਾ ਮੈਂ ਉੱਠਣਾਗਾ, ਤੇ ਇਹਨਾਂ ਨੇ ਆਮ ਆਦਮੀ ਵਾਲਿਆਂ ਨੇ ਤਾਂ ਚਲੋ ਕਲਾਕਾਰ ਮੁੰਡਾ ਉਹ ਉਠਾਈ ਦਿੱਤਾ ਕਰਮਜੀਤ ਅਨਮੋਲ। ਅੱਛਾ, ਬੀਜੇਪੀ ਵਾਲੇ ਕਹਿੰਦੇ ਹੰਸਰਾਜ ਨੂੰ ਉਠਾਉਣਾ, ਤਿੰਨੇ ਗਾਉਣ ਵਾਲੇ ਹੋ ਗਏ।
ਤੇ ਗਾਈ ਜਾਣ, ਕਿਹੜਾ ਰੋਕਦਾ ਕੋਈ? ਜਿਹੜਾ ਕੋਈ ਕਰੂਗਾ ਉਹਨੂੰ ਪੱਲੇ ਪਊਗਾ, ਓਨਾ ਚਿਰ ਤਾਂ ਗਾਈ ਜਾਣ ਬਾਈ, ਕੁਛ ਗਾਈ ਜਾਣ।
ਸਹੀ ਆ।
ਹਾਂ।
ਲੋਕਾਂ ਨੂੰ ਕੰਮ ਕਰਨ ਵਾਲਾ ਚਾਹੀਦਾ ਜੀ, ਲੋਕਾਂ ਨੂੰ ਗਾਉਣ ਵਾਲੇ
ਕੰਮ ਪਿਆਰਾ, ਚੰਮ ਨਹੀਂ ਪਿਆਰਾ।
ਸਹੀ ਆ।
ਗਾਉਣ ਵਾਲੇ ਨਹੀਂ ਚਾਹੀਦੇ ਲੋਕਾਂ ਨੂੰ, ਲੋਕਾਂ ਨੂੰ ਕੰਮ ਵਾਲੇ ਚਾਹੀਦੇ ਆ।
ਸਹੀ ਆ। ਅਸਲ ਦੇ ਵਿੱਚ
ਸਨੀ ਦਿਓਲ ਨੂੰ ਬੀਜੇਪੀ ਨੇ ਬਣਾਇਆ ਸੀਗਾ।
ਹਾਂ ਹਾਂ ਹਾਂ।
ਤੇ ਗੁਰਦਾਸਪੁਰ ਤੋਂ, ਤੇ ਸਨੀ ਦਿਓਲ ਨੇ ਉੱਥੇ ਕੀ ਕੀਤਾ?
ਇਹੀ ਗੱਲ ਆ ਨਾ, ਆਮ ਲੋਕ ਆਪਾਂ ਮਤਲਬ ਕਿ ਕਿਤੇ ਨਾ ਕਿਤੇ ਆਪਾਂ ਇਹ ਘੱਟ ਬਾਅਦ ਦੇ ਵਿੱਚ ਸੋਚਦੇ ਆ।
ਸੰਬੰਧਿਤ ਹੋਵੇ, ਆਪਾਂ ਨੂੰ ਉਹਨੇ ਪਾਰਟੀ ਨਾਲ ਨਹੀਂ, ਭਾਵੇਂ ਕਿਸੇ ਨਾਲ ਸੰਬੰਧਿਤ ਹੋਵੇ, ਪਰ ਸਾਨੂੰ ਚਾਹੀਦਾ ਵੀ ਸਾਡੇ ਪਿੰਡ ਦੀ, ਸਾਡੇ ਹਲਕੇ ਦੀ ਕੋਈ ਡਿਵੈਲਪਮੈਂਟ ਕਰਨ ਵਾਲਾ ਹੋਵੇ, ਲੋਕਾਂ 'ਚ ਵਿਚਰਨ ਵਾਲਾ ਹੋਵੇ। ਜਿਹੜਾ ਬੰਦਾ ਆਪਦੇ ਕੰਮ 'ਚ ਨਿਰਭਰ ਰਹਿਣ ਵਾਲਾ, ਉਹਦਾ ਸਾਨੂੰ ਮਤਲਬ ਹੀ ਕੋਈ ਨਹੀਂ। ਜੇ ਸਦੀਕ ਸਾਹਿਬ ਆ ਗਏ ਤੇ ਸਦੀਕ ਨੇ ਤਾਂ ਆਪਦੇ ਖਾੜੇ ਲਾਉਣੇ ਸੀ ਜਾਂ ਪਾਰਲੀਮੈਂਟ ਜਾ ਕੇ ਸੌਣਾ ਸੀਗਾ। ਲੋਕਾਂ ਨੂੰ ਤਾਂ ਉਹਨਾਂ ਦਾ
ਖਾੜੇ ਹੀ ਲਾਉਂਦਾ।
ਲੋਕਾਂ ਨੂੰ ਤਾਂ ਕੋਈ ਮਤਲਬ ਨਹੀਂ। ਕਰਮਜੀਤ ਅਨਮੋਲ ਆ ਗਿਆ ਐਤਕੀ, ਕਰਮਜੀਤ ਅਨਮੋਲ ਲਿਖ ਕੇ ਦੇਊਗਾ ਸਾਨੂੰ ਵੀ ਮੈਂ ਇਹ ਤੋਂ ਬਾਅਦ ਫਿਲਮਾਂ ਨਹੀਂ ਕਰੂੰਗਾ?
ਸਹੀ ਆ।
ਉਹਨੇ ਤਾਂ ਆਪਦਾ ਕਾਰੋਬਾਰ ਕਰਨਾ। ਸੰਨੀ ਦਿਓਲ ਆਇਆ ਸੀ, ਸੰਨੀ ਦਿਓਲ ਗੁਰਦਾਸਪੁਰ ਵਾਲਿਆਂ ਨੂੰ ਦਿਸਿਆ ਹੀ ਨਹੀਂ ਮੁੜ ਕੇ।
ਸੰਨੀ ਦਿਓਲ ਦੀ ਕਿਸੇ ਨੇ ਆਰਟੀਆਈ ਪਾਈ ਰਿਪੋਰਟ ਵੀ ਹੁਣ ਤੱਕ ਉਹਦੇ ਵਿੱਚ ਲੋਕ ਸਭਾ ਦੇ ਵਿੱਚ ਕਿੰਨੇ ਵਾਰ ਗਿਆ, ਸਿਰਫ ਚਾਰ ਹਾਜ਼ਰੀਆਂ ਉਹਦੀਆਂ।
ਉਹ ਤਾਂ ਜੀ ਜ਼ੀਰੋ ਜ਼ੀਰੋ, 5 ਸਾਲਾਂ 'ਚ ਚਾਰ ਹਾਜ਼ਰੀਆਂ। ਉਹ ਤਾਂ ਅਸੀਂ ਵੀ ਕਿਤੇ ਰਿਸ਼ਤੇਦਾਰੀ 'ਚ ਜਾਈਏ, ਭੁੱਲ ਭੁਲੇਖੇ 'ਚ ਸਾਲਾਂ ਬਾਅਦ ਜਾ ਆਉਣੇ ਆ ਕਿਤੇ। ਉਹ ਤਾਂ ਊਂ ਕਿਤੇ ਇੱਕ ਫੰਕਸ਼ਨ ਕਰਨ ਵਾਸਤੇ ਜਾ ਵੜਿਆ ਹੋਣਾ ਮੋਦੀ ਨੂੰ ਮਿਲਣ ਵਾਸਤੇ ਉਹ।
ਇੱਕ ਤਾਂ ਸਹੁੰ ਚੁੱਕਣ ਵਾਲੇ ਦਿਨ ਦੀ ਹਾਜ਼ਰੀ ਲੱਗ ਗਈ।
ਹਾਂ, ਇੱਕ ਤਾਂ ਸਹੁੰ ਚੁੱਕਣ ਵਾਲੇ ਦਿਨ ਦੀ ਹੋ ਗਈ ਤੇ ਬਾਕੀ ਤੇ ਇੱਕ ਅੱਧੇ ਵਾਰੀ ਫੇਰ ਜਾ ਹੋਣਾ, ਹੈਨਾ? ਸੋ ਹੁਣ ਇਹੀ ਜਿਹੜੀ ਹੈਗੀ ਆ, ਲੋਕਾਂ ਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਸੋਚਣਾ ਚਾਹੀਦਾ। ਹੁਣ ਲੋਕ ਇਸ ਤੇ ਚਰਚਾ ਕਰਨ ਲੱਗ ਗਏ, ਸੋਚਣ ਲੱਗ ਗਏ।
ਹਾਂਜੀ, ਸੋਚਦੇ ਆ।
ਹਾਂ।
ਇਹਨਾਂ ਨੂੰ ਵੀ ਪੁੱਛਦੇ ਆ ਵੀ ਤੁਸੀਂ ਭਾਈ ਕੀ ਕਰੋਗੇ, ਕੀ ਗੱਲਬਾਤ ਆ। ਉਹਨਾਂ ਕੋਲੇ ਪਾਵਰ ਆ, ਅਗਲੇ ਚੁਕਾ ਦਿੰਦੇ ਆ ਭਾਨੇ ਵਾਂਗੂ।
ਉਹ ਅੱਗੋਂ ਸੁਣ ਨਹੀਂ ਸਕਦੇ ਉਹ। ਅੱਜ ਕੱਲ੍ਹ ਦੇ ਲੀਡਰਾਂ ਨਾਲ, ਐਮਐਲਏ, ਐਮਪੀ, ਉਹ ਸਾਰ ਨਹੀਂ ਸਕਦੇ।
ਸਵਾਲ ਸੁਣਨ ਦੀ ਉਹਨਾਂ ਦੇ ਅੰਦਰ ਸ਼ਮਤਾ
ਸਮਰੱਥਾ ਹੈ ਨਹੀਂ। ਅੱਗੇ ਸੁਣਦੇ ਹੁੰਦੇ ਸੀ, ਵੇਂਹਦੇ ਰਹੇ ਆ। ਗਿਆਨੀ ਜੀ ਨੂੰ ਇੱਥੇ ਸਾਡੇ ਸਾਹਮਣੇ ਕਈ ਭਰਜਾਈਆਂ ਲੱਗਦੀਆਂ ਸੀ ਉਹਦੀਆਂ, ਅਸੀਂ ਛੋਟੇ ਛੋਟੇ ਸੀਗੇ, ਉਹ ਉੱਥੇ ਪਰਿਵਾਰ ਵਾਂਗੂ ਸੀਗਾ ਤੇ ਉਦੋਂ ਰਾਸ਼ਟਰਪਤੀ ਹੁੰਦਿਆਂ ਆਇਆ ਸੀਗਾ ਤੇ ਉਹ ਮਖੌਲ ਕਰਨ ਲੱਗੀਆਂ, "ਦਿਉਰਾ ਇੱਧਰ ਆ।"
ਪਰਿਵਾਰ ਵਾਂਗੂ ਯਾਰ।
ਤੇ ਉਹ ਰਬੈਰੋ ਉਦੋਂ ਉਹਦਾ ਆਇਆ ਸੀਗਾ ਰਬੈਰੋ, ਤੇ ਉਹਨੇ ਆਂਹਦਾ ਵੀ ਨਹੀਂ, ਉਹ ਆਂਹਦਾ ਪਿੱਛੇ ਹੋ ਜਾਓ, ਪਿੱਛੇ ਪੁਲਿਸ ਵਾਲੇ ਪਿੱਛੇ ਕਰਤੇ ਸੀ ਉਹਨੇ ਤੇ ਬੌਰਨੀਆਂ ਨਾਲ, ਭਰਜਾਈਆਂ ਨਾਲ ਹੱਸਦਾ ਖੇਡਦਾ ਰਿਹਾ ਘੰਟਾ ਇੱਕ ਇੱਥੇ ਆ। ਹਾਂ, ਕੋਈ ਹੈ ਨਹੀਂ ਸੀ ਉਹਨੂੰ। ਪੁਰਾਣੀਆਂ ਗੱਲਾਂ ਨਾਲੇ ਦਿਉਰਾ ਆਖ ਆਖ ਕੇ ਗੱਲਾਂ ਕਰਨ, ਕੋਈ ਉਹਦੇ ਗਰਮੀ ਵਾਲੀ ਤਾਂ ਹੈ ਨਹੀਂ। ਹੁਣ ਇਹ ਉਹਨੂੰ ਪੁੱਛ ਲਓ, ਹਾਂ ਵੀ ਤੂੰ ਉਦੋਂ ਕਹਿੰਦਾ ਸੀ ਜਾਂ ਚਿੱਟਾ ਕਹਿੰਦੇ, ਉਹ ਤਾਂ ਆਖ ਦਿੰਦੇ ਆ, ਲਿਆ ਇਹਨੂੰ ਫੜ, ਇਹਨੂੰ ਕਰ ਅੰਦਰ। ਇਹ ਕੋਈ
ਉਦੋਂ ਜਿਹੜੇ ਪੁਰਾਣੇ ਲੀਡਰ ਸੀ ਅੰਕਲ ਜੀ, ਹਨਾ, ਉਹ ਕਿਤੇ ਨਾ ਕਿਤੇ ਆਮ ਲੋਕਾਂ 'ਚ ਐਈਂ ਉੱਠਦੇ ਬਹਿੰਦੇ ਸੀਗੇ। ਮੇਰੇ ਯਾਦ ਆ, ਮੈਂ ਜਿੰਨੀ ਕੁ ਹਿਸਟਰੀ ਫਰੀਦਕੋਟ ਹਲਕੇ ਦੀ ਕੱਢੀ ਆ ਵੀ 77 ਦੇ ਵਿੱਚ ਪਹਿਲੀ ਵਾਰ ਪ੍ਰਕਾਸ਼ ਸਿੰਘ ਬਾਦਲ ਇੱਥੋਂ ਐਮਪੀ ਬਣਿਆ, ਫਿਰ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਇੱਥੋਂ ਰਹੇ ਆ, ਠੀਕ ਹੈ ਨਾ। ਉਹ ਸਾਰੇ ਜਿਹੜੇ ਹੈਗੇ ਆਮ ਲੋਕਾਂ 'ਚ ਵਿਚਰਨ ਵਾਲੇ ਸੀਗੇ। ਹੁਣ ਜਿਹੜੇ ਹੈਗੇ ਆ 5-10 ਕੁ ਸਾਲਾਂ ਤੋਂ ਜਿਹੜਾ ਮਾਹੌਲ ਰਾਜਨੀਤੀ ਦਾ ਇਹ ਬਣ ਗਿਆ, ਲੋਕਾਂ 'ਚ ਘੱਟ ਵਿਚਰਦੇ ਆ, ਉੱਪਰ ਵੱਧ ਵਿਚਰਦੇ ਆ।
ਕੋਈ ਇਹ ਤਾਂ ਸੋਚ ਆ। ਉਦੋਂ ਲੋਕਾਂ 'ਚ ਮੋਹ ਤੇ ਸੀ, ਹੁਣ ਪੈਸੇ ਦਾ ਮੋਹ ਤੇ ਹੋ ਗਿਆ। ਆਹੀ ਆ, ਹੋਰ ਤਾਂ ਇਹਦੇ 'ਚ ਕੁਛ ਨਹੀਂ ਗਾ।
ਸਹੀ ਆ।
ਹੋਰ ਤਾਂ ਕੋਈ ਗੱਲ ਹਾਂ।
ਜੀ। ਵਿਸ਼ਵ ਤੇ ਇੱਕ ਨੰਬਰ ਤੇ ਪਿੰਡ ਗਿਣਿਆ ਹੋਇਆ ਸਾਡਾ। ਹਾਂ। ਇੱਕੋ ਸਮਾਂ ਸੀਗਾ ਜਦੋਂ ਆਪੋਜੀਸ਼ਨ ਦੇ ਵਿੱਚ ਜਸਵਿੰਦਰ ਸਿੰਘ ਬਰਾੜ ਆਪੋਜੀਸ਼ਨ ਲੀਡਰ ਸੀ ਸਾਡੇ, ਤੇ ਗਿਆਨੀ ਜ਼ੈਲ ਸਿੰਘ ਜੀ ਸਾਡੇ ਮੁੱਖ ਮੰਤਰੀ ਸੀ। ਉਹ ਸੰਧਵਾਂ ਪਿੰਡ ਆ ਜਿਨ੍ਹਾਂ ਕੋਲੇ, ਦੋਵਾਂ ਕੋਲੇ ਮੇਨ ਅਹੁਦੇ ਸੀ ਦੋਨੇ।
ਐਲਓਪੀ ਦਾ ਤੇ ਸੀਐਮ ਦਾ।
ਐਲਓਪੀ ਦਾ। ਸੀਐਮ ਦਾ। ਹਾਂ। ਤੇ ਪਰ ਅਸੀਂ ਅਭਾਗੇ ਪਿੰਡ ਵਾਲੇ ਉਹ ਜਿਵੇਂ ਵੀ ਸਾਡੇ ਪਿੰਡ ਦਾ ਵਿਕਾਸ ਨਹੀਂ ਹੋ ਸਕਿਆ। ਹਾਂ। ਸਭ ਕੁਝ ਸਾਡੇ ਕੋਲ ਰਹਿ ਗਿਆ ਤੇ ਸਾਡਾ ਪਿੰਡ ਉੱਥੋਂ ਦਾ ਉੱਥੇ ਹੀ ਰਹਿ ਗਿਆ। ਵਿਕਾਸ ਪਤਾ ਨਹੀਂ ਲੀਡਰਾਂ ਦੇ ਹੋ ਗਏ ਤੇ ਪਤਾ ਨਹੀਂ ਕਿਹਦੇ ਹੋ ਗਏ ਆ। ਤੇ ਹੋਰ ਨਹੀਂ ਕਿਸੇ ਦੇ ਪਿੰਡ ਦਾ ਵਿਕਾਸ ਨਹੀਂ ਹੋਇਆ। ਪਿੰਡ ਦੇ ਆਹ ਛੱਪੜ ਸਾਹਮਣੇ ਆ, ਉਹ ਦੂਜਾ ਛੱਪੜ ਦੇਖ ਲਓ ਤੇ ਪਿੰਡ ਉੱਧਰ ਜਾ ਕੇ ਦੇਖ ਲਓ, ਕਿਤੇ ਸਾਰਾ ਉਹੀ ਹੋਇਆ। ਪਰ ਅਸੀਂ ਅੱਜ ਵੀ ਕਹਿੰਦੇ ਆ, ਪਾਰਟੀ ਕੋਈ ਵੀ ਹੋਵੇ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਗਾ।
ਸਹੀ ਆ।
ਅਸੀਂ ਆਹਨੇ ਆ ਵੀ ਜਿਹੜਾ ਵੀ ਕੋਈ ਗਾਉਣ ਵਾਲੇ ਨੂੰ ਲਿਆ ਕੇ ਠੱਲ੍ਹ ਦਿੰਦੇ ਆ, ਕਿਸੇ ਫਿਲਮੀ ਐਕਟਰ ਨੂੰ ਠੱਲ੍ਹ ਦਿੰਦੇ ਆ ਲਿਆ ਕੇ, ਉਹ ਆਪਦੇ ਕਾਰੋਬਾਰ ਕਰੀ ਜਾਂਦੇ ਆ। ਤੇ ਲੋਕਾਂ ਨੂੰ ਬੰਦਾ ਚਾਹੀਦਾ ਜਿਹੜਾ ਸਾਡੇ ਵਿੱਚ ਵਿਚਰੇ, ਆ ਕੇ ਕੰਮ ਕਰੇ। ਗਿਆਨੀ ਜ਼ੈਲ ਸਿੰਘ ਜੀ ਆਉਂਦੇ ਸੀ, ਜਸਵਿੰਦਰ ਸਿੰਘ ਬਰਾੜ ਸੀ, ਸਾਡੇ ਪਿੰਡ ਦੇ ਸੀਗੇ। ਸਾਡੇ ਪਿੰਡ ਦੇ ਵਿੱਚ ਇਲੈਕਸ਼ਨ ਪੰਚਾਇਤ ਦਾ ਨਹੀਂ ਹੋਇਆ ਸੀ, ਦੋਨੇ ਜਾਣੇ ਬੈਠ ਕੇ ਸਰਬਸੰਮਤੀ ਕਰ ਦਿੰਦੇ ਸੀ, ਸਾਡੇ ਪਿੰਡ ਵਾਲਿਆਂ ਨੂੰ ਮਨਜ਼ੂਰ ਹੁੰਦਾ ਸੀ ਉਹ। ਪਰ ਅੱਜ ਕਿਉਂਕਿ ਉਹਦੇ ਪਿੰਡ ਦੇ ਵਿੱਚ ਸਾਡੇ 'ਚ ਭਰਾਪਾ ਚੱਲਦਾ ਸੀਗਾ।
ਸਹੀ ਹੈ।
ਉਦੋਂ ਉਹਨਾਂ ਦੇ ਵੀ ਲੋਕੀ ਪੁਰਾਣੇ ਲੀਡਰਾਂ ਦੀ ਇੱਜ਼ਤ ਕਰਦੇ ਸੀਗੇ।
ਸਹੀ ਹੈ।
ਤੇ ਅੱਜ ਕੀ ਹੋ ਗਿਆ? ਅੱਜ ਕੀ, ਹੁਣ ਜਦੋਂ ਐਕਟਰ ਹੀ ਸਾਡੇ ਕੋਲੇ ਆਉਣ ਲੱਗ ਪਏ, ਅਸੀਂ ਐਕਟਿੰਗ ਥੋੜ੍ਹੀ ਕਰਾਉਣੀ ਆ ਯਾਰ।
ਸਹੀ ਆ।
ਅਸੀਂ ਫਿਲਮੀ ਸੀਨ ਥੋੜ੍ਹੀ ਦਿਖਾਉਣੇ ਇੱਥੇ ਵੀ ਯਾਰ ਤੂੰ ਆਹ ਫਿਲਮ ਕਰਨੀ ਇੱਥੇ ਆ ਕੇ ਜਾਂ ਤੂੰ ਆ ਕੇ ਗਾਣਾ ਅਖਾੜਾ ਲਾਉਣਾ ਇੱਥੇ।
ਸਹੀ ਹੈ।
ਸਾਨੂੰ ਤਾਂ ਪਿੰਡ ਦੇ ਵਿਕਾਸ ਚਾਹੀਦੇ, ਮੁੜ ਕੇ ਤਾਂ ਇੱਥੇ ਦੀਂਹਦਾ ਹੀ ਕੋਈ ਨਹੀਂ।
ਲੋਕਾਂ ਨੇ ਕਾਫੀ ਵਿਅੰਗ ਕੀਤਾ ਇਸ ਗੱਲਾਂ ਦੇ ਉੱਪਰ ਜਿੱਦੇ ਦੀ ਉਹਦੀ ਟਿਕਟ ਅਨਾਉਂਸ ਹੋਈ ਆ। ਫਰੀਦਕੋਟ ਦੇ ਜਾਂ ਫਰੀਦਕੋਟ ਤੋਂ ਹਲਕੇ ਤੋਂ ਬਾਹਰ ਦੇ ਲੋਕਾਂ ਨੇ ਕਾਫੀ ਵਿਅੰਗ ਕੀਤਾ ਵੀ ਫਰੀਦਕੋਟ ਹਲਕੇ ਦੇ ਵਿੱਚ 9 ਵਿਧਾਨ ਸਭਾ ਹਲਕੇ ਆ, 9 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਮੁੱਖ ਮੰਤਰੀ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਇੱਕ ਵੀ ਲੀਡਰ ਨਹੀਂ ਮਿਲਿਆ ਵੀ ਜਿਹੜਾ ਇਸ ਹਲਕੇ ਦਾ ਹੋਵੇ ਤੇ ਉਹਨੂੰ ਟਿਕਟ ਦੇ ਸਕਣ।
ਜੀ, ਮੈਂ ਤੁਹਾਨੂੰ ਇਹ ਕਹਿਣਾ ਵੀ ਇਕੱਲਾ ਆਮ ਆਦਮੀ ਪਾਰਟੀ ਨੂੰ ਨਹੀਂ, ਆਪਾਂ ਦੂਜੀਆਂ ਪਾਰਟੀ ਕਾਂਗਰਸ ਜਾਂ ਅਕਾਲੀ ਦਲ ਨੂੰ ਵੀ, ਜੇ ਉਹ ਵੀ ਬਾਹਰ ਦਾ ਉਮੀਦਵਾਰ ਜਾਂ ਕੋਈ ਇਹਨਾਂ ਨਾਲ ਦਾ ਲਿਆ ਕੇ, ਸਦੀਕ ਸਾਹਿਬ ਅੱਗੇ ਬਣੇ ਸੀ, ਸਦੀਕ ਸਾਹਿਬ ਨੇ ਕੀ ਕੀਤਾ? ਉਹਨਾਂ ਦਾ ਤਜਰਬਾ ਹੀ ਹੈ ਨਹੀਂ ਗਾ ਜੀ।
ਹੁਣ ਹੰਸਰਾਜ ਦੀਆਂ ਅਫਵਾਹਾਂ।
ਹੰਸਰਾਜ ਨੇ ਦਿੱਲੀ 'ਚ ਕੀ ਕਰਤਾ ਵਿਚਾਰੇ ਨੇ ਜਾ ਕੇ? ਡਫਲੀ ਥੋੜ੍ਹੀ ਵਜਾਉਣੀ ਹੈ ਇੱਥੇ ਆ ਕੇ। ਲੋਕਾਂ ਦੇ ਕੰਮ ਕਰਨੇ ਯਾਰ।
ਸਹੀ ਆ।
ਲੋਕਾਂ ਦੇ ਕੰਮ ਕਰਨੇ ਇੱਥੇ। ਹੁਣ ਇੱਥੇ ਅਸੀਂ ਗਾਣੇ ਨਹੀਂ ਸੁਣਾਉਣੇ ਲੋਕਾਂ ਨੂੰ ਵੀ ਉਹ ਗਾਣੇ ਨਾਲ ਢਿੱਡ ਭਰ ਜੂਗਾ ਲੋਕਾਂ ਦਾ।
ਸਹੀ ਆ।
ਅਸੀਂ ਟੈਕਸ ਦਿੰਦੇ ਹਾਂ ਸਰਕਾਰ ਨੂੰ, ਸਵੇਰ ਚਾਹ ਪੀਣ ਤੋਂ ਸ਼ੁਰੂ ਹੋ ਜਾਂਦਾ, ਸ਼ਾਮ ਸੌਣ ਤੱਕ ਅਸੀਂ ਟੈਕਸ ਦਿੰਦੇ ਹਾਂ।
ਇੰਨੀ ਗੰਭੀਰਤਾ ਤੋਂ ਤਾਂ ਸਾਡੇ ਲੋਕ ਸੋਚਦੇ ਹੀ ਨਹੀਂ, ਨਾ ਸਾਡੇ ਲੀਡਰ ਵੀ ਨਹੀਂ ਇੰਨੀ ਗੰਭੀਰਤਾ ਤੋਂ ਸੋਚਦੇ। ਜਿਹੜੀ ਗੱਲ ਤੁਸੀਂ ਕਹੀ ਆ ਵੀ ਸਵੇਰੇ ਉੱਠ ਕੇ ਚਾਹ ਪੀਂਦੇ ਆ ਨਾ, ਉਸ ਤੋਂ ਲੈ ਕੇ ਰਾਤ ਦੇ ਖਾਣੇ ਤੱਕ ਟੈਕਸ ਲੱਗਦਾ।
ਸਵੇਰ ਚਾਹ ਪੀਣ ਲੱਗੇ ਦੁੱਧ ਤੋਂ ਲੈ ਕੇ, ਚਾਹ ਪੱਤੀ ਤੋਂ ਲੈ ਕੇ, ਖੰਡ ਤੋਂ ਲੈ ਕੇ ਟੈਕਸ ਸ਼ੁਰੂ ਹੁੰਦਾ ਸਾਡਾ। ਸ਼ਾਮ ਨੂੰ ਸੌਣ ਤੱਕ ਅਸੀਂ ਹੁਣ ਸਰਕਾਰ ਨੂੰ ਟੈਕਸ ਪੇ ਕਰਦੇ ਹਾਂ। ਅਸੀਂ ਇਹਨਾਂ ਤੋਂ ਭੀਖ ਨਹੀਂ ਮੰਗਦੇ ਸਰਕਾਰਾਂ ਤੋਂ, ਕੋਈ ਵੀ ਸਰਕਾਰ ਹੋਵੇ। ਸਾਡਾ ਪੈਸਾ ਸਾਡੇ ਪਿੰਡਾਂ 'ਚ ਲੱਗਣਾ ਚਾਹੀਦਾ ਕਿ ਤੇ ਉਹ ਲੱਗੂਗਾ ਜਿਹੜਾ ਆਮ ਪਬਲਿਕ ਦੇ ਵਿੱਚੋਂ ਕੋਈ ਕੈਂਡੀਡੇਟ ਹੋਊਗਾ, ਜਿਹਨੂੰ ਸਾਡੇ ਦੁੱਖ ਦਰਦ ਪਤਾ ਹੋਊਗਾ।
ਬਿਲਕੁਲ।
ਜਿਹੜੇ ਬੰਬੇ ਰਹਿੰਦੇ ਆ ਜਾਂ ਫਿਲਮਾਂ ਕਰਦੇ ਆ ਉੱਥੇ ਬਾਹਰ ਕੈਨੇਡਾ, ਆਪਣੇ ਅਮਰੀਕਾ ਤੁਰੇ ਫਿਰਦੇ, ਉਹਨਾਂ ਨੂੰ ਸਾਡਾ ਕੀ ਪਤਾ?
ਗੁਰਦਾਸਪੁਰ ਵਾਲੀਆਂ ਵੋਟਾਂ ਦੇ ਵਿੱਚ ਇਸ ਗੱਲ ਦਾ ਹੀ ਬੜਾ ਪ੍ਰਚਾਰ ਕਰੀ ਗਏ, ਕਹਿੰਦੇ ਉਹ ਨਲਕਾ ਹੱਥ 'ਚ ਚੱਕੀ ਫਿਰੇ, ਕਹਿੰਦਾ ਨਲਕਾ ਪੱਟਣ ਵਾਲਾ ਆ ਗਿਆ।
ਨਲਕਾ ਇੱਥੇ ਮੈਂ ਲਾ ਦਿੰਦਾ, ਸੰਨੀ ਦਿਓਲ ਲਿਆਊਗਾ, ਪੱਟ ਕੇ ਵਿਖਾ ਦੇ। ਹਾਂ। ਸੰਨੀ ਦਿਓਲ ਨੂੰ ਮੈਂ ਪਾਈਪ ਹੀ ਗੱਡ ਦਿੰਦਾ, ਪੱਟ ਕੇ ਦਿਖਾ ਦੇ ਜੇ ਪਿਓ ਦਾ ਪੁੱਤ ਆ ਤਾਂ ਉਹ। ਉਹ ਫਿਲਮਾਂ 'ਚ ਨਲਕੇ ਪੱਟੇ ਜਾਂਦੇ ਆ ਭਰਾ ਮੇਰਿਆ, ਇੱਥੇ ਨਹੀਂ ਪੱਟੇ ਜਾਂਦੇ।
ਤਾਂ ਤੁਸੀਂ ਕੋਈ ਪੁਰਾਣੀ ਗੱਲ ਦੱਸੀ ਜਾਂਦੇ ਸੀਗੇ।
ਝਾਏ ਮਾਰਦਾ ਕੰਜਰਾ।
ਉਹ ਹਾਂਜੀ, ਉਹ ਬਸ ਜਿੰਨਾ ਕੁ ਸਾਨੂੰ ਪਤਾ, ਅਸੀਂ ਤਾਂ ਉਦੋਂ ਛੋਟੇ ਸੀ ਜਦੋਂ ਮੁੱਖ ਮੰਤਰੀ ਸੀਗੇ ਤੇ ਰਾਸ਼ਟਰਪਤੀ ਮੌਕੇ, ਉਦੋਂ ਲੋਕਾਂ ਨੂੰ ਇੰਨਾ ਐਮਐਲਏ ਐਮਪੀਆਂ ਦਾ ਤਾਂ ਧਿਆਨ ਹੀ ਨਹੀਂ ਹੁੰਦਾ ਸੀਗਾ।
ਉਦੋਂ ਹੁੰਦੇ ਵੀ ਆਮ ਘਰਾਂ ਚੋਂ ਹੀ ਸੀਗੇ, ਹੈ ਨਾ?
ਹਾਂਜੀ ਹਾਂ, ਨਹੀਂ ਉਦੋਂ ਉਦੋਂ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਸੀਗੀ, ਸਾਰਾ ਸੀ, ਆਈਂ ਜਾਂਦੇ ਆਉਂਦੇ ਸੀਗੇ ਲੀਡਰ ਵੀ ਆਈਂ ਬੈਠੇ, ਅਸੀਂ ਤਾਂ ਵੇਂਹਦੇ ਰਹੇ ਆ, ਰੋਟੀ ਟੁੱਕ ਐਂ ਖਾਂਦੇ ਸੀ।
ਸਿਆਸਤ ਬਹੁਤ ਆਮ ਸੀ ਉਦੋਂ।
ਹੁਣ ਤਾਂ ਪਤਾ ਨਹੀਂ ਕੀ ਖਾਂਦੇ ਆ ਕੀ ਨਹੀਂ, ਤੇ ਬਾਹਰ ਨਿਕਲਦੇ ਆ ਮੁੱਛਾਂ ਤੇ ਹੱਥ ਮਾਰਦੇ ਤੇ ਬਸ ਠੀਕ ਆ, ਕਿਹੜੇ ਆ ਕੀ ਹੈਗਾ ਜਾਂ ਕੁਛ ਵੀ ਆ। ਉਦੋਂ ਆਈਂ ਪੁਰਾਣੇ ਬੁੜਿਆਂ 'ਚ ਹੀ, ਆਈਂ ਲੋਕਾਂ 'ਚ ਹੀ। ਆਹ ਹੁਣ ਪੁਰਾਣੇ ਬੰਦੇ ਉਦੋਂ ਦੇ ਬਾਦਲ ਦੇ ਹਲਕੇ ਨਹੀਂ ਜਾਂਦੇ ਆਉਂਦੇ ਸੀਗੇ, ਬਾਦਲ ਵੀ ਇਹ ਆਂਦੇ ਆਈਂ ਸਾਡੇ ਕੋਲੇ, ਵੀ ਰੋਟੀ ਸਾਡੇ ਕੋਲੇ ਥਾਲ 'ਚ ਬਹਿ ਕੇ ਖਾਈ ਜਾਂਦੇ।
ਬਾਦਲ ਦਾ ਵੀ ਕੰਮ ਇਉਂ ਹੀ ਸੀਗਾ। ਅਸੀਂ ਚੰਡੀਗੜ੍ਹ ਗਏ ਤੇ ਸਾਡੇ ਕੋਲੇ ਹੀ ਮੰਗਾ ਕੇ ਰੋਟੀ, ਮੈਂ ਤੇ ਉਹ ਸੂਰੇ ਵਾਲੇ ਮੇਰਾ ਰਿਸ਼ਤੇਦਾਰ ਸੀਗਾ ਵਾਲਾ ਮੇਰਾ, ਆਂਹਦਾ ਲਿਆਓ ਰੋਟੀ, ਸਾਨੂੰ ਵੀ ਨਾਲ ਖਵਾ ਤੀ, ਆਪ ਵੀ ਖਾ ਲਈ, ਕੋਈ ਵਿਚਾਰ ਨਹੀਂ। ਤੇ ਹੁਣ ਤਾਂ ਮੈਂ ਪਤਾ ਹੀ ਨਹੀਂ ਗਾ, ਨਹਾਉਣ ਵਾਲੇ ਚੋਂ ਨਹੀਂ ਨਿਕਲਦੇ, ਜਦੋਂ ਨੂੰ ਅਗਲਾ ਬੈਠਾ ਥੱਕ ਜਾਂਦਾ।
ਲੱਗਦਾ ਬਾਪੂ ਹੋਈ ਆ ਤੁਹਾਡੇ ਨਾਲ?
ਹੋਈ ਹੋਈ ਆ ਇਹ ਗੱਲ, ਅਸੀਂ ਆਪਦੇ ਹੱਥੀਂ ਹੋਈ ਹੈ।
ਤੁਸੀਂ ਗਏ ਹੋਵੋਗੇ ਕਿਸੇ ਮੰਤਰੀ ਨੂੰ ਮਿਲਣ?
ਇਹ ਉਦੋਂ ਮੁੱਖ ਮੰਤਰੀ ਪਹਿਲੀ ਵਾਰੀ ਬਣਿਆ ਇਹ।
ਅੱਛਾ।
ਉਦੋਂ ਗਏ ਸੀ।
ਜਿਵੇਂ ਹੁਣ ਨਾ ਅਸੀਂ ਕਈ ਵਾਰੀ ਬੱਸਾਂ 'ਚ ਸਫ਼ਰ ਕਰਦੇ ਹੁੰਦੇ ਆ, ਰੋਡਵੇਜ਼ ਦੀ ਬੱਸ 'ਚ ਲਿਖਿਆ ਹੁੰਦਾ ਇਹ ਸੀਟ ਐਮਐਲਏ ਵਾਸਤੇ, ਐਮਪੀ ਵਾਸਤੇ, ਐਮਐਲਏ ਵਾਸਤੇ। ਪਹਿਲਾਂ ਐਮਐਲਏ ਐਮਪੀ ਬੱਸਾਂ ਤੇ ਜਾਂਦੇ ਸੀਗੇ।
ਉਦੋਂ ਹੁੰਦੀ ਸੀਗੀਆਂ। ਜਦੋਂ ਆਪਣੇ ਜ਼ਿਲ੍ਹਾ ਬਣਿਆ ਨਾ ਤੇ ਸਿੱਧੀਆਂ, ਹਾਂ, ਚੰਡੀਗੜ੍ਹ ਨੂੰ ਲਾਈਆਂ, ਉਦੋਂ ਹੁੰਦੀਆਂ ਸੀਗੀਆਂ।
ਹਾਂ। ਹੁਣ ਵੀ ਬੱਸਾਂ ਦੀਆਂ ਸੀਟਾਂ ਤੇ ਲਿਖਿਆ ਹੁੰਦਾ ਐਮਐਲਏ ਵਾਸਤੇ, ਹੈਨਾ? ਪਰ ਹੁਣ ਐਮਐਲਏ ਦੇ ਕਿੱਥੇ ਬੈਠ ਕੇ ਜਾਂਦੇ ਆ ਉਹਨਾਂ ਦੇ ਵਿੱਚ?
ਹੁਣ ਤਾਂ ਜਹਾਜ਼ਾਂ ਤੇ ਜਾਂਦੇ ਆ, ਜਹਾਜ਼ਾਂ ਤੇ ਜਾਂਦੇ ਆ।
ਮੇਰੇ ਯਾਦ ਬਜ਼ੁਰਗ ਗੱਲ ਦੱਸਦੇ ਹੁੰਦੇ ਆ, ਜਗਦੇਵ ਸਿੰਘ ਖੁੱਡੀਆਂ ਇੱਕ ਵਾਰੀ ਦਿੱਲੀ ਤੋਂ ਪਿੰਡ ਬੱਸ ਤੇ ਆਉਂਦੇ ਹੁੰਦੇ ਸੀਗੇ, ਜਦੋਂ ਸਹੁੰ ਚੁੱਕਣ ਗਏ ਆ ਸੈਸ਼ਨ ਦੀ, ਜਦੋਂ ਉਹ ਐਮਪੀ ਬਣੇ ਆਗੇ।
ਠੀਕ ਹੈ ਜੀ।
ਉਦੋਂ ਦੇ ਜਿਹੜੇ ਹੈਗੇ ਲੀਡਰਾਂ ਦੇ ਵਿੱਚ ਇਹ ਕਿਤੇ ਨਾ ਕਿਤੇ ਹੈਗਾ ਸੀ।
ਸੀਗਾ, ਉਦੋਂ ਫਰਕ ਸੀਗਾ, ਸੋਚਾਂ ਦਾ ਫਰਕ ਸੀ। ਹੁਣ ਸੋਚਾਂ ਉਲਟ ਹੋ ਗਈਆਂ, ਗੱਲ ਕਰਨ ਦੇ ਵਿੱਚ ਉਹਨੂੰ ਉਲਟ ਜਚਾਉਣਾ।
ਸਹੀ ਹੈ।
ਆਪਾਂ ਸਿੱਧੀ ਗੱਲ ਹੀ ਕਰਦੇ ਆਂ।
ਗਿਆਨੀ ਇੱਥੇ ਪਹੁੰਚਿਆ, ਜੇ ਬਾਦਲ ਇੱਥੇ ਪਹੁੰਚਿਆ, ਲੋਕਾਂ 'ਚ ਵਿਚਰ ਵਿਚਰ ਕੇ ਪਹੁੰਚੇ, ਲੋਕਾਂ ਦੇ ਨਾਲ ਬਹਿ ਬੂਹ ਕੇ ਗੱਲਾਂ ਬਾਤਾਂ ਕਰਕੇ, ਲੋਕਾਂ ਦਾ ਸਾਥ ਦੇ ਕੇ, ਲੋਕਾਂ ਤੋਂ ਸਾਥ ਲੈਂਦੇ ਸੀ, ਤਾਂ ਹੋਇਆ ਇਹ ਕੰਮ। ਹੁਣ ਵਾਲੇ ਤਾਂ ਬਹੁਤ ਗੱਲ ਨਹੀਂ ਸੁਣਦਾ ਕੋਈ ਕਿਸੇ ਦੀ।
ਸਹੀ ਹੈ ਜੀ।
ਉਹਨਾਂ ਨੂੰ ਲੋਕਾਂ ਦੀਆਂ ਤਕਲੀਫਾਂ ਦਾ ਪਤਾ ਸੀ, ਜ਼ਿਮੀਂਦਾਰ ਦਾ, ਵਪਾਰੀ ਦਾ, ਦੂਜੇ ਦਾ, ਜਿਹੜੇ ਮਜ਼ਦੂਰ ਦਾ। ਹੁਣ ਕਿਹਨੂੰ ਪਤਾ ਜਾਂ ਕੀ ਹੈਗਾ? ਹੁਣ ਪੈਸੇ ਵਾਲੇ ਦੀ ਹੈ ਲੀਡਰਸ਼ਿਪ, ਜਿਹਨੇ ਵੱਧ ਦੇ ਤੇ ਉਹਦਾ ਵੱਧ ਕੰਮ, ਉਹਨੂੰ ਟਿਕਟਾਂ ਮਿਲ। ਸੁਣਦੇ ਆ ਹੁਣ ਆਪਾਂ ਕਿਹੜਾ ਦਿੱਤੇ ਆ, ਜਾਂ ਅਸੀਂ ਸੁਣੀ ਜਾਂਦੇ ਆ ਤੁਹਾਡੇ ਚੈਨਲਾਂ ਤੋਂ ਹੀ ਵੀ ਪੈਸੇ ਵਾਲੇ ਦੀ ਖੇਡ ਆ ਹੁਣ ਤਾਂ।
ਨਹੀਂ, ਸਰਕਾਰ ਤਾਂ ਕਹਿੰਦੀ ਅਸੀਂ ਤਾਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਹੀ ਦਿੱਤੀਆਂ।
ਆਹੋ।
ਆਹ ਹੁਣ ਆਮ ਆ ਮੋਬਾਈਲਾਂ ਸ਼ਮੈਲਾਂ ਵਾਲੇ ਤੇ ਸਾਰੇ ਉਹ ਵੇਖ ਲਾ ਹੁਣ ਕਿਵੇਂ ਆਮ ਤੋਂ ਖਾਸ ਬਣੇ ਪਏ ਆ ਨਾ।
ਬਿਲਕੁਲ, ਜਿਹੜਾ ਹੈਗਾ ਆ ਜਦੋਂ ਇਹ ਨਾ ਕਈ ਵਾਰ ਕੀ ਹੁੰਦਾ, ਕਈ ਦੋਸਤ ਮਿਲ ਜਾਂਦੇ ਆ ਸਾਨੂੰ, ਹਨਾ?
ਕਰਕੇ ਗੱਲਾਂ ਤੁਸੀਂ ਸਮਝਦੇ ਹੋ ਵੀ ਇਹ ਆਮ ਹੀ ਰਹਿ ਗਏ?
ਹੈ ਜੀ?
ਤੁਸੀਂ ਆਪ ਦੀ ਗੱਲ ਦੱਸੋ।
ਹਾਂਜੀ।
ਤੁਸੀਂ ਇਹਨਾਂ ਨੂੰ ਸਮਝਦੇ ਹੋ ਵੀ ਉਹ ਆਮ ਹੀ ਰਹਿ ਗਏ?
ਬਿਲਕੁਲ ਨਹੀਂ ਰਹੇ। ਸਾਨੂੰ ਤਾਂ ਉਦੋਂ ਵੀ ਪਤਾ ਸੀਗਾ ਵੀ ਇਹ ਰੰਗ ਬਦਲਣਗੇ, ਖਾਸ ਬਣਨਗੇ, ਹੈ ਕਿ ਨਹੀਂ?
ਭਾਈ, ਜਿਹੜੀ ਵੀਰ ਜੀ ਪਾਵਰ ਆ ਨਾ, ਪਾਵਰ ਇੱਕ ਇਹੋ ਜਿਹੀ ਚੀਜ਼ ਆ, ਉਹ ਚੰਗੇ ਭਲੇ ਬੰਦੇ ਨੂੰ ਕਮਲਾ ਕਰ ਦਿੰਦੀ ਆ।
ਸਹੀ ਆ।
ਆਮ ਵਾਲੀ ਰਹਿਣ ਦੀ ਤਾਂ ਮਤਲਬ ਹੀ ਕੋਈ ਨਹੀਂ ਕੋਈ ਆਮ ਰਹਿ ਜਾਊਗਾ। ਮੇਰੇ ਕੋਲੇ ਪਾਵਰ ਪਿੰਡ ਦੀ ਮੈਂਬਰੀ ਆ ਜੇ, ਸਰਪੰਚੀ ਆ ਜੇ, ਮੈਂ ਕਮਲਾ ਹੋ ਜਾਊਂਗਾ। ਉਹ ਤਾਂ ਐਮਐਲਏ ਆ ਜੀ।
ਸਹੀ ਆ।
50 ਪਿੰਡ ਦਾ ਐਮਐਲਏ ਬਣਾਉਂਦੇ ਆ ਉਹਨਾਂ ਨੂੰ, ਤੇ ਉਹਨਾਂ ਨੇ ਤਾਂ ਉਹਨਾਂ ਦੇ ਤਾਂ ਕਮਲਾਪਣ ਆਉਣਾ ਹੀ ਹੈ। ਬਾਕੀ 92 ਮਿਲ ਗਏ ਲੋਕਾਂ ਨੇ, ਕਮਲਿਆਂ ਨੂੰ ਜਿਤਾਤੇ ਸੀ।
ਹੁਣ ਮੇਰੇ ਯਾਦ ਆ ਜਦੋਂ ਸਰਕਾਰ ਬਣੀ ਆ, ਉਦੋਂ ਮੈਂ ਲੈਕਚਰ ਸੁਣ ਰਿਹਾ ਸੀਗਾ, ਜਦੋਂ ਪਹਿਲਾ ਲੈਕਚਰ ਭਗਵੰਤ ਮਾਨ ਦਾ, ਕਹਿੰਦਾ ਵੀ ਸਾਡੀ ਸਰਕਾਰ ਸੱਥਾਂ ਚੋਂ ਚੱਲੂ, ਸਾਡੇ ਮੰਤਰੀ, ਲੀਡਰ, ਐਮਐਲਏ, ਡੀਸੀ, ਐਸਐਸਪੀ, ਪਟਵਾਰੀ, ਕਾਨੂੰਗੋ ਸੱਥਾਂ 'ਚ ਆ ਕੇ ਤੁਹਾਡੇ ਕੋਲੇ ਕੰਮ ਕਰਕੇ ਜਾਇਆ ਕਰਨਗੇ, ਤੁਹਾਨੂੰ ਸ਼ਹਿਰਾਂ 'ਚ ਜਾਣ ਦੀ ਲੋੜ ਨਹੀਂ। ਆਏ ਕਦੇ ਤੁਹਾਡੇ ਪਿੰਡ ਕੋਈ?
ਹਾਂ ਜੀ, ਸਾਡੇ ਤਾਂ ਰੋਜ਼ ਇੱਥੇ ਕਚਹਿਰੀ ਲੱਗਦੀ ਹੈ ਸਾਡੇ। ਭਗਵੰਤ ਮਾਨ ਡੇਲੀ ਆਉਂਦਾ ਸਾਡੇ ਇੱਥੇ।
ਅੱਛਾ।
ਹਾਂ, ਸਾਨੂੰ ਪੁੱਛਦਾ ਵਿਚਾਰਾ ਆ ਕੇ ਵੀ ਤੁਹਾਨੂੰ ਤਕਲੀਫ ਕੀ ਹੈ। ਵੀ ਜੀ ਤੁਸੀਂ ਪੱਤਰਕਾਰ ਆ, ਤੁਹਾਨੂੰ ਸਾਰਾ ਪਤਾ ਇਹਨਾਂ ਚੀਜ਼ਾਂ ਦਾ।
ਨਹੀਂ, ਨਹੀਂ।
ਮਖੌਲ ਨਾ ਕਰੋ ਇਹਨਾਂ। ਨਹੀਂ, ਦੇਖੋ ਵੀ ਸਰਕਾਰ ਬਹੁਤ ਵਾਅਦੇ ਕੀਤੇ ਸੀ, ਲੋਕਾਂ ਨੂੰ ਬਹੁਤ ਉਮੀਦਾਂ ਸੀ, ਕਿਉਂਕਿ ਲੋਕੀ ਪੁਰਾਣੀਆਂ ਪਾਰਟੀਆਂ ਤੋਂ ਔਖੇ ਹੋਏ ਸੀ।
ਸਹੀ ਹੈ।
ਦੋਨਾਂ ਪਾਰਟੀਆਂ ਤੋਂ ਲੋਕੀ ਔਖੇ ਹੋਏ ਸੀ ਕਿ ਲੋਕੀ ਚਾਹੁੰਦੇ ਸੀ ਕਿ ਬਦਲਾਅ ਆਵੇ ਸਾਡੇ 'ਚ।
ਸਹੀ ਹੈ।
ਬਦਲਾਅ ਦੇ ਤੌਰ ਤੇ ਲੋਕਾਂ ਨੇ ਖੁਸ਼ੀ ਨਾਲ ਵੋਟਾਂ ਪਾਈਆਂ ਸੀ ਉਹਦੇ ਵਿੱਚ ਵੀ ਯਾਰ ਅਸੀਂ ਖੁਸ਼ੀ ਨਾਲ 92 ਐਮਐਲਏ, ਪਹਿਲੀ ਵਾਰੀ ਵਿਧਾਨ ਸਭਾ 'ਚ ਇਹ ਰਿਕਾਰਡ ਬਣਿਆ ਵੀ ਇੱਕ ਪਾਰਟੀ ਨੂੰ 92 ਐਮਐਲਏ ਮਿਲੇ ਹੁਣ 117 ਦੇ ਵਿੱਚੋਂ।
ਸਹੀ ਆ।
ਐਡਾ ਬਹੁਮਤ ਕਿਸੇ ਪਾਰਟੀ ਨੂੰ ਨਹੀਂ ਮਿਲਿਆ ਅਜੇ ਤੱਕ। ਪਰ 92 ਹੋਣ ਦੇ ਬਾਵਜੂਦ ਜਿਹੜੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੇ ਉਮੀਦ ਰੱਖੀ ਸੀ ਨਾ, 2 ਸਾਲ ਬੀਤਣ ਦੇ ਬਾਵਜੂਦ ਵੀ ਉਹ ਚੀਜ਼ ਹੋਈ ਨਹੀਂ। ਜਿਹੜੀ ਲੋਕਾਂ ਨੂੰ ਸੀ ਨਾ ਵੀ ਭਗਵੰਤ ਮਾਨ ਬਣੂਗਾ, ਕਿਉਂਕਿ ਭਗਵੰਤ ਮਾਨ ਦਾ ਜਦੋਂ ਸੀਐਮ ਦਾ ਅਨਾਉਂਸ ਹੋਇਆ ਨਾ ਵੀ ਭਗਵੰਤ ਮਾਨ ਸੀਐਮ ਦਾ ਦਾਅਵੇਦਾਰ, ਉਮੀਦਵਾਰ ਆ ਜੀ ਸੀਐਮ ਦਾ, ਕੇਜਰੀਵਾਲ ਨੇ ਕੀਤਾ, ਲੋਕਾਂ ਨੂੰ ਜਿਹੜੇ ਲੋਕੀ ਨਹੀਂ ਜਿੱਤਣੇ ਸੀ ਨਾ ਉਦੋਂ, ਉਹ ਵੀ ਜਿੱਤ ਗਏ ਸਿਰਫ ਭਗਵੰਤ ਮਾਨ ਦੇ ਚਿਹਰੇ ਕਰਕੇ ਵੀ ਯਾਰ ਭਗਵੰਤ ਮਾਨ ਸੀਐਮ ਬਣੂਗਾ, ਪੰਜਾਬ ਦਾ ਕੁਝ ਬਦਲੂਗਾ। ਕਿਉਂਕਿ ਲੋਕੀ ਅੱਕੇ ਪਏ ਸੀਗੇ। ਅਸੀਂ ਆਪ ਵੀ ਉਹਨਾਂ 'ਚ ਖੁਸ਼ ਸੀਗੇ ਵੀ ਅੱਕੇ ਸੀਗੇ ਯਾਰ, ਪੁਰਾਣੀਆਂ ਪਾਰਟੀਆਂ ਤੋਂ ਅੱਕੇ ਆਂ, ਕੋਈ ਨਵੀਂ ਪਾਰਟੀ ਆਵੇ, ਸ਼ਾਇਦ ਪੰਜਾਬ ਦਾ ਭਲਾ ਹੋ ਜੇ।
ਸਹੀ ਆ।
ਤੇ ਪਰ ਜਿਹੜਾ ਉਹ 2 ਸਾਲ ਹੋ ਗਏ ਸਾਲ, ਅੱਜ ਤੱਕ ਤਾਂ ਕਿਸੇ ਨੂੰ ਵੀ ਉਹ ਤੋਂ ਕੁਝ ਮਿਲਿਆ ਨਹੀਂ ਹਜੇ, ਇਕੱਲੇ ਇਹੀ ਪਰਚਿਆਂ ਤੋਂ ਬਿਨਾਂ। ਸਾਡੇ ਨੌਜਵਾਨ ਆ ਜਿਹੜੇ, ਜੇ ਉਹ ਚਿੱਟਾ ਛਡਾਉਂਦੇ ਸੀਗੇ, ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਕਰਤੇ ਜਾ ਕੇ। ਇੱਥੇ ਜੇਲ੍ਹ ਵੀ ਨਹੀਂ ਮਿਲੀ ਸਰਕਾਰ ਨੂੰ। ਅੱਜ ਦੁਬਾਰਾ ਐਨਐਸਏ ਲਾਤੀ ਉਹਨਾਂ ਤੇ। ਉਹਨਾਂ ਦਾ ਕਸੂਰ ਕੀ ਆ? ਉਹਨਾਂ ਨੇ ਕੀ ਹੈ, ਉਹ ਇੱਕ ਬੱਚਿਆਂ ਦਾ ਕੋਈ ਨਸ਼ਾ ਹੀ ਛਡਾਇਆ ਯਾਰ, ਹੋਰ ਤਾਂ ਕੁਝ ਨਹੀਂ, ਉਹਨਾਂ ਦੀ ਗਲਤੀ ਦਾ ਕੁਝ ਵੀ ਨਹੀਂ ਕੀਤਾ।
ਸਰਕਾਰ ਕਹਿੰਦੀ ਉਹਨਾਂ ਤੋਂ ਦੇਸ਼ ਦੀ ਸੁਰੱਖਿਆ ਨੂੰ ਖਤਰਾ।
ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੈ। ਜੇ ਇੱਕ ਬੰਦਾ ਨਸ਼ਾ ਛਡਾ ਰਿਹਾ, ਉਹ ਤੋਂ ਖਤਰਾ, ਤੇ ਫਿਰ ਅੱਜ ਤਾਂ ਨਸ਼ੇ ਜਿਹੜੇ ਵੇਚ ਰਹੇ ਆ, ਫਿਰ ਉਹਨਾਂ ਨੂੰ ਤਾਂ ਅਸੀਂ ਪਾਲ ਰਹੇ ਹਾਂ। ਪਿੰਡ ਪਿੰਡ, ਘਰ ਘਰ ਨਸ਼ਾ ਵਿਕੀ ਜਾਂਦਾ।
ਸਹੀ ਹੈ।
ਤੁਸੀਂ ਤਾਂ ਵੱਧ ਜਾਂਦੇ ਹੋ ਵੀਰੇ।
ਬਿਲਕੁਲ ਬਿਲਕੁਲ, ਦੇਖਿਆ।
ਤੁਸੀਂ ਤਾਂ ਵੱਧ ਜਾ ਰਹੇ ਇਹਨਾਂ ਚੀਜ਼ਾਂ ਤੋਂ। ਘਰ ਘਰ ਨਸ਼ਾ ਵਿਕ ਰਿਹਾ ਯਾਰ। ਤੇ ਹਰ ਇੱਕ ਦਾ ਦੇਖੋ ਮਾਂ ਪਿਓ ਦਾ, ਜਿਹੜਾ ਮਾਂ ਦਾ ਚਾਅ ਹੁੰਦਾ ਵੀ ਮੇਰਾ ਪੁੱਤ ਘੋੜੀ ਚੜੂਗਾ, ਤੇ ਘੋੜੀ ਕਾਹਦਾ ਚੜਨਾ, ਉਹ ਅਰਥੀ ਚੜ ਜਾਂਦਾ।
ਬਹੁਤ ਇਹ ਕਿਤੇ ਵੱਡੀ ਤਰਾਸਦੀ ਹੈ ਪੰਜਾਬ ਦੀ।
ਲੋਕਾਂ ਨੂੰ ਇਹ ਸਰਕਾਰ ਤੋਂ ਇਸ ਤੋਂ ਆਸ ਸੀ ਵੀ ਪੁਰਾਣੀਆਂ ਸਰਕਾਰਾਂ ਨੇ ਨਹੀਂ ਕੀਤਾ, ਇਹ ਸਰਕਾਰ ਆ ਕੇ ਨਸ਼ਾ ਬੰਦ ਕਰ ਦੂਗੀ, ਪਰ ਉਹ ਨਸ਼ਾ ਉਸ ਤੋਂ ਵੀ ਟ੍ਰਿਪਲ ਹੋ ਗਿਆ।
ਸਹੀ ਹੈ।
ਡਬਲ ਦੀ ਬਜਾਏ ਟ੍ਰਿਪਲ ਹੋ ਗਿਆ ਵੀ ਹਰ ਲੋਕਾਂ ਦੇ ਅਗਲੇ ਨੂੰ ਜੀ ਹੋਮ ਡਿਲੀਵਰੀ ਹੋਣ ਲੱਗੀ।
ਇਹਦੇ 'ਚ ਕੋਈ ਦੋ ਰਾਏ ਨਹੀਂ।
ਸਬਜ਼ੀ ਦੀ ਹੋਮ ਡਿਲੀਵਰੀ ਨਹੀਂ ਹੋ ਸਕਦੀ, ਸਾਨੂੰ ਨਸ਼ੇ ਦੀ ਹੋਮ ਡਿਲੀਵਰੀ ਹੋ ਜਾਊਗੀ।
ਸਬਜ਼ੀ ਲੈਣ ਵਾਸਤੇ ਤਾਂ ਪਿੰਡ ਦੇ ਪਹਿਲੇ ਪਾਸੇ ਜਾਣਾ ਪੈਂਦਾ ਰੇਹੜੀ ਵਾਲੇ ਤੱਕ।
ਉਹਦੀ ਹੋਮ ਡਿਲੀਵਰੀ ਹੋ ਜਾਊਗੀ ਵੀਰ। ਤੇ ਇਹ ਆਸਾਂ ਸੀਗੀਆਂ ਲੋਕਾਂ ਨੂੰ ਯਾਰ, ਤੇ ਅਸੀਂ ਤਾਂ ਅੱਜ ਵੀ ਕਹਿੰਦੇ ਆ, ਜੇ ਲੋਕਾਂ ਨੇ ਆਸਾਂ ਰੱਖੀਆਂ, ਉਹਨਾਂ ਤੇ ਪੂਰਾ ਉਤਰਿਆ ਉਹ।
ਜੀ।
ਲੋਕਾਂ ਨੇ ਤੁਹਾਨੂੰ ਖੁਸ਼ੀ ਨਾਲ ਵੋਟਾਂ ਪਾਈਆਂ, ਉਹਨਾਂ ਤੇ ਵਧੀਆ ਪੂਰਾ ਉਤਰੋ। ਤੇ ਅੱਜ ਜੇ ਇਲੈਕਸ਼ਨ ਲੋਕ ਸਭਾ ਦੇ ਆ ਰਹੇ ਆ, ਉਹਦੇ 'ਚ ਵਧੀਆ ਉਮੀਦਵਾਰ ਦਿਓ ਯਾਰ, ਵੀ ਲੋਕਾਂ ਨੂੰ ਨੱਚਣ ਟੱਪਣ ਵਾਲੇ ਨਾ ਦਿਓ, ਜਿਹੜੇ ਲੋਕਾਂ 'ਚ ਵਿਚਰਨ ਵਾਲੇ ਹੋਣ, ਉਹ ਉਮੀਦਵਾਰ ਹੋਣ, ਲੋਕਾਂ ਦੇ ਵਿੱਚ ਸੱਥ ਦੇ ਵਿੱਚ ਖੜ੍ਹਨ ਆ ਕੇ, ਹਾਂ ਜੀ ਤੁਹਾਡਾ ਕੀ ਦੁੱਖ ਦਰਦ ਕੀ ਸਾਨੂੰ ਦੱਸੋ।
ਅੱਛਾ, ਇਹ ਵੀ ਪਹਿਲੀ ਵਾਰ ਹੋਇਆ ਵੀ ਸਰਕਾਰ ਨੇ ਪਹਿਲੀ ਵਾਰ ਕਿਸੇ ਸਰਕਾਰ ਨੇ, ਇਹ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਹੋਈਆਂ, ਪਹਿਲੀ ਵਾਰ ਕਿਸੇ ਸਰਕਾਰ ਨੇ ਆਪਦੇ ਮੌਜੂਦਾ ਪੰਜ ਮੰਤਰੀਆਂ ਨੂੰ ਟਿਕਟ ਦਿੱਤੀ ਆ, ਮੀਤ ਹੇਅਰ ਨੂੰ, ਗੁਰਮੀਤ ਖੁੱਡੀਆਂ ਨੂੰ, ਕੁਲਦੀਪ ਧਾਲੀਵਾਲ ਹੋ ਗਿਆ, ਲਾਲਜੀਤ ਭੁੱਲਰ ਹੋ ਗਿਆ, ਵੀ ਜਿਹੜੇ ਪਹਿਲਾਂ ਹੀ ਮੰਤਰੀ ਸੀ ਉਹਨਾਂ ਨੂੰ ਕਹਿਤਾ ਵੀ ਤੁਸੀਂ ਇਲੈਕਸ਼ਨ ਲੜੋ, ਬਾਅਦ ਚ ਜਿੱਤਣ ਜੁੱਤਣ ਤੋਂ ਬਾਅਦ ਤੁਹਾਡੀ ਜਿਮਨੀ ਚੋਣ ਬਾਅਦ ਚ ਦੇਖਾਂਗੇ। ਇਹ ਮਤਲਬ ਲੀਡਰ ਹੀ ਨਹੀਂ ਫਿਰ ਇਹ।
ਵੀਰ ਜੀ, ਨਹੀਂ, ਨਹੀਂ, ਉਹ ਇਹ ਕਿਉਂਕਿ ਪਾਰਟੀ ਨਵੀਂ ਹੈ, ਇਹਨਾਂ ਕੋਲੇ ਲੀਡਰਾਂ ਦੀ ਘਾਟ ਆ। ਲੋਕ ਸਭਾ ਵਿੱਚ ਜਾਣ ਵਾਸਤੇ ਬਹੁਤ ਸੀਨੀਅਰ ਲੀਡਰ ਚਾਹੀਦੇ ਆ। ਦੇਸ਼ ਦੀ ਪਾਰਲੀਮੈਂਟ ਵਿੱਚ ਜਾਣ ਵਾਸਤੇ ਕੋਈ ਆਮ ਸਾਡੇ ਵਰਗਾ ਬੰਦਾ ਨਹੀਂ ਜਾ ਸਕਦਾ। ਉੱਥੇ ਜਾਣ ਵਾਸਤੇ ਬਹੁਤ ਵਧੀਆ ਜਿਹੜਾ ਐਕਸਪਰਟ ਬੰਦਾ ਚਾਹੀਦਾ। ਉਹਦੇ ਵਾਸਤੇ ਹੁਣ ਹੋਰ ਬੰਦਾ ਕੋਈ ਕਿਸੇ ਪਾਰਟੀ ਤਾਂ ਕਾਂਗਰਸ ਚੋਂ ਖਿੱਚ ਲਿਓ, ਅਕਾਲੀ ਦਲ ਚੋਂ ਖਿੱਚ ਲਿਓ, ਆ ਜਾਂਦੇ ਆ। ਉਹਨੂੰ ਟਿਕਟ ਦੇ ਕਿੰਨੇ ਕੁ ਆ ਜਾਣਗੇ ਉੱਧਰੋਂ ਉੱਧਰੋਂ।
ਸਹੀ ਹੈ।
ਉੱਧਰ ਜਾ ਕੇ ਦੁੱਧ ਧੋਤੇ ਹੋ ਜਾਂਦੇ ਆ ਉਹ।
ਹਾਂ, ਇੱਕ ਇਹ ਵੀ ਗੱਲ ਹੈ ਵੀ ਜੇ ਤੁਸੀਂ ਉਧਰੋਂ ਅਕਾਲੀ ਦਲ ਚੋਂ ਜਾਂ ਕਾਂਗਰਸ ਚੋਂ ਲਿਆਂਦੇ ਹੋਏ ਬੰਦੇ ਨੂੰ ਟਿਕਟ ਹੀ ਦੇਣੀ ਆ, ਤੇ ਉਹ ਫਿਰ ਪਹਿਲਾਂ ਉਸੇ ਪਾਰਟੀ 'ਚ ਹੀ ਵਧੀਆ ਸੀ।
ਮੈਂ ਨਾ ਉਹੀ ਵੀਰ ਜੀ ਵੀ ਉਹਨਾਂ ਨੂੰ ਵੀ ਹੁਣ ਜੇ ਅੱਜ ਉਹ ਵੀ ਸਾਡੇ ਤੇ ਬੋਝ ਪਊਗਾ ਨਾ। ਅੱਜ ਪੰਜ ਮੰਤਰੀਆਂ ਨੂੰ ਟਿਕਟ ਦਿੱਤੀ ਆ। ਵਾਹਿਗੁਰੂ ਕਹਿੰਦੇ ਆਪਾਂ ਤਾਂ ਕਹਿੰਦੇ ਹਰ ਇੱਕ ਨੂੰ ਜਿੱਤ ਬਖਸ਼ਿਸ਼ ਹੋਵੇ। ਆਪਣਾ ਤਾਂ ਕੀ ਜਾਣਾ, ਹਰ ਇੱਕ ਨੂੰ ਜਿੱਤ ਬਖਸ਼ਿਸ਼ ਹੋਵੇ। ਉਹ ਜਿੱਤ ਜਾਂਦੇ ਆ ਤੇ ਪੰਜ ਦੁਬਾਰਾ ਇਲੈਕਸ਼ਨ ਤੇ ਸਾਡੇ ਤੇ ਦੁਬਾਰਾ ਵਿਧਾਨ ਸਭਾ ਦੇ ਫੇਰ ਖੜ੍ਹੇ।
ਖਜ਼ਾਨੇ 'ਚ ਬੋਝ ਪਊਗਾ।
ਸਾਡੇ ਤੇ ਵੀ ਦੁਬਾਰਾ ਫੇਰ ਖੜ੍ਹ ਗਏ ਉਹ। ਤੇ ਉਹਦੇ ਨਾਲ ਬਿਹਤਰ ਆ ਵੀ ਤੁਸੀਂ ਨਵੇਂ ਇੱਥੋਂ ਕੋਈ ਲੀਡਰ ਲੱਭੋ ਯਾਰ।
ਸਹੀ ਆ।
ਜਨਤਾ ਜੋ ਜੇ ਆਮ ਆਦਮੀ ਕਹਿੰਦੀ ਸੀ ਵੀ ਆਮ ਲੀਡਰ ਪੈਦਾ ਕਰਾਂਗੇ, ਤੇ ਆਮ ਲੀਡਰ ਤਾਂ ਬਹੁਤ ਆ ਯਾਰ।
ਸਹੀ ਆ।
ਬਹੁਤ ਆ, ਕਾਲਜਾਂ 'ਚ ਮੁੰਡੇ ਉੱਠੇ ਵੇ ਬਹੁਤ, ਉਹਨਾਂ ਦੀ ਹੈਗੀ ਤਰੱਕੀ।
ਨਹੀਂ, ਨਹੀਂ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਝੰਡੇ ਲਾਉਣ ਵਾਲਿਆਂ ਨੂੰ, ਪੋਸਟਰ ਲਾਉਣ ਵਾਲਿਆਂ ਨੂੰ ਟਿਕਟਾਂ ਦੇਵਾਂਗੇ।
ਮੈਂ ਨਾ ਵੀ ਆਮ ਤਾਂ ਲੋਕੀ ਵੀਰ ਤੁਹਾਨੂੰ ਪਤਾ ਵੀ ਕਾਲਜਾਂ 'ਚ ਮੁੰਡੇ ਬਹੁਤ ਉੱਠੇ ਵੇ ਆ।
ਹਾਂ, ਪੰਜਾਬ ਦੇ ਵਿੱਚ, ਨੌਜਵਾਨ ਲੀਡਰ ਹੈਗੇ ਨੇ ਚੰਗੇ।
ਪੰਜਾਬ ਦੇ ਵਿੱਚ ਲੀਡਰ ਦੀ ਘਾਟ ਨਹੀਂ। ਪੰਜਾਬ 'ਚ ਲੀਡਰ ਦੀ ਘਾਟ ਨਹੀਂ ਸਾਡੇ। ਹਰ ਪਿੰਡ ਦੇ ਪਿੰਡ ਦੇ ਵਿੱਚ ਮੁੰਡੇ ਵਧੀਆ, ਬਹੁਤ ਵਧੀਆ ਮੁੰਡੇ ਆ। ਤੇ ਅਸੀਂ ਉਹਨਾਂ ਨੂੰ ਮੌਕਾ ਦੇਈਏ।
ਸਹੀ ਆ।
ਅਸੀਂ ਪੁਰਾਣੀਆਂ ਪਾਰਟੀਆਂ 'ਚੋਂ ਜਿਹੜੇ ਉਹਨਾਂ ਦੇ ਕੱਢੇ ਵੇ, ਅਸੀਂ ਉਹਨਾਂ ਨੂੰ ਲੈ ਲੈ ਕੇ ਟਿਕਟਾਂ ਦੇਈ ਜਾਂਦੇ ਹਾਂ।
ਕਿਤੇ ਨਾ ਕਿਤੇ ਉਹੀ ਰਵਾਇਤੀ ਪਾਰਟੀਆਂ ਵਾਲੇ ਕੰਮ ਸ਼ੁਰੂ ਹੋ
ਗਏ। ਫਿਰ ਤਾਂ ਅਸੀਂ ਉਹਨਾਂ ਨੂੰ, ਉਹ ਆਂਹਦੇ ਵੀ ਸਾਡੇ ਤਾਂ ਕੱਢੇ ਵੇ ਆ, ਇੱਧਰ ਆ ਕੇ ਅਸੀਂ ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ।
ਸਹੀ ਆ।
ਤੇ ਫਿਰ ਤਾਂ ਉਹੀ ਹੋ ਗਏ। ਫਿਰ ਉਹਨਾਂ ਨੂੰ ਕਹਿੰਦੇ ਜੀ ਇਹਨਾਂ ਨੇ ਤਾਂ, ਇਹ ਤਾਂ ਉੱਧਰ ਦਲਾਲ ਸੀਗੇ, ਇਹ ਉੱਧਰ ਖਾਂਦੇ ਸੀਗੇ, ਰਿਸ਼ਵਤਖੋਰ ਸੀਗੇ, ਇੱਧਰ ਆ ਕੇ ਜਮਾਂ ਸਾਫ਼ ਹੋ ਗਿਆ, ਦੁੱਧ ਧੋਤੇ ਹੋ ਗਏ, ਚਿੱਟੀ ਕਮੀਜ਼ ਵਰਗੇ ਹੋ ਗਏ ਇੱਧਰਲੇ।
ਸਭ ਕੁਝ ਸਾਫ਼ ਹੋਇਆ। ਚਲੋ, ਬਹੁਤ ਸੋਹਣੀ ਗੱਲਬਾਤ ਰਹੀ, ਹਾਸੇ ਖੇਡੇ ਦੇ ਵਿੱਚ ਬੜਾ ਆਨੰਦ ਆਇਆ ਬਜ਼ੁਰਗਾਂ ਤੋਂ ਪੁਰਾਣੀਆਂ ਗੱਲਾਂ ਸੁਣ ਕੇ। ਗਿਆਨੀ ਜੀ ਬਾਰੇ ਗੱਲਾਂ ਦੱਸੀਆਂ, ਹੋਰਾਂ ਬਾਰੇ ਗੱਲਾਂ ਦੱਸੀਆਂ, ਭਰਾ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਕੋਈ ਆਪਣਾ ਮਕਸਦ ਇੱਥੇ ਕਿਸੇ ਨੂੰ ਨਿੰਦਣਾ ਜਾਂ ਕਿਸੇ ਦੀ ਉਹ ਨਹੀਂ ਕਰਨਾ ਸੀ। ਇੱਕ ਸਾਰਥਕ ਗੱਲਬਾਤ ਸੱਥ ਦੇ ਵਿੱਚੋਂ ਮੌਜੂਦਾ ਰਾਜਨੀਤੀ ਬਾਰੇ, ਮੌਜੂਦਾ ਲੀਡਰਸ਼ਿਪ ਬਾਰੇ, ਪੰਜਾਬ ਬਾਰੇ, ਪੰਜਾਬ ਦੇ ਮਸਲਿਆਂ ਬਾਰੇ, ਕਿਉਂਕਿ ਕਿਤੇ ਨਾ ਕਿਤੇ ਗਰਾਊਂਡ ਤੇ ਹੁਣ ਇਹ ਗੱਲਾਂ ਵੇਖਣ ਨੂੰ ਮਿਲਦੀਆਂ ਵੀ ਲੀਡਰ ਗਰਾਊਂਡ ਤੋਂ, ਆਮ ਲੋਕਾਂ ਤੋਂ ਦੂਰ ਹੁੰਦੇ ਜਾ ਰਹੇ ਆ। ਜ਼ਿਆਦਾਤਰ ਲੀਡਰ ਹੁਣ ਸਿਰਫ ਸੋਸ਼ਲ ਮੀਡੀਆ ਤੱਕ ਜਾਂ ਸੋਸ਼ਲ ਜਿਹੜੀ ਹਵਾ ਗਈ ਉੱਥੋਂ ਤੱਕ ਸੀਮਤ ਰਹਿ ਗਏ। ਸੋਸ਼ਲ ਹਵਾ ਨੇ ਕਿਤੇ ਜਿਹੜਾ ਹੈਗਾ ਨਾ ਲੀਡਰਾਂ ਨੂੰ ਲੋਕਾਂ ਤੋਂ ਦੂਰ ਕਰਤਾ। ਇਹ ਹਰ ਜਗ੍ਹਾ ਕਿਤੇ ਦੇਖਣ ਨੂੰ ਮਿਲਦਾ। ਬਹੁਤ ਸ਼ੁਕਰੀਆ ਵੀਰੇ ਤੁਹਾਡਾ, ਬਹੁਤ ਚੰਗਾ ਲੱਗਿਆ। ਬਾਪੂ ਜੀ, ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਵੀ। ਤੇ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕੈਮਰਾਮੈਨ ਸੁਰਜੀਤ ਨਾਲ ਸੰਧਵਾਂ ਤੋਂ ਮੈਂ ਹਰਜਿੰਦਰ ਸਿੱਧੂ।